ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਇੱਕ ਬੱਚੀ ਆਈ ਹੈ, ਰੱਬ ਰੂਪੀ ਕੋਮਲ ਇਹਦਾ ਨਾਮ ਆ, ਤੇ ਉਹਨਾਂ ਦੀ ਸਿਸਟਰ ਆ ਸੰਧਿਆ ਭੈਣ। ਤੇ ਕੋਮਲ ਦੇ ਪਿਤਾ ਜੀ ਨੇ ਬ੍ਰਿਜ ਬ੍ਰਿਜ ਮੋਹਨ। ਜਦੋਂ ਕਈ ਵਾਰੀ ਕਰਮਾਂ ਦਾ ਕੋਈ ਦੁੱਖ ਮਿਲਦਾ ਜਾਂ ਦੁੱਖਾਂ ਦਾ ਜਿਹੜਾ ਕੋਈ ਪਹਾੜ ਟੁੱਟਦਾ, ਤਾਂ ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਤਹਿਸ ਨਹਿਸ ਕਰ ਦਿੰਦਾ। ਉਸੇ ਤਰ੍ਹਾਂ ਹੀ ਕੁਝ ਕੋਮਲ ਨਾਲ ਹੋਇਆ, ਉਸੇ ਤਰ੍ਹਾਂ ਹੀ ਬ੍ਰਿਜ ਮੋਹਨ ਜੀ ਨਾਲ ਹੋਇਆ। ਬ੍ਰਿਜ ਮੋਹਨ ਜੀ ਵੀ ਅਪਸੈਟ ਹੋਏ ਫਿਰਦੇ ਆ, ਕੋਈ ਪਤਾ ਹੀ ਨਹੀਂ ਲੱਗ ਰਿਹਾ ਕੀ ਕਹਿਣਾ, ਕੀ ਬੋਲਣਾ, ਕਿਵੇਂ ਟਰੀਟ ਕਰਨਾ ਕੀ, ਕਿਉਂਕਿ ਕੋਮਲ ਤੇ ਸੰਧਿਆ ਦੋ ਭੈਣਾਂ ਨੇ ਤੇ ਇੱਕ ਭਰਾ ਸੀ ਇਹਨਾਂ ਦਾ, ਤੇ ਮਾਂ ਪਿਓ ਸੀ। ਘਰ ਦੇ ਵਿੱਚ ਪੰਜ ਮੈਂਬਰ ਬਹੁਤ ਖੁਸ਼ ਸੀ। ਜਦੋਂ ਛੋਟੇ ਬੱਚੇ ਸੀ ਇਹ, ਇਹਨਾਂ ਦਾ ਜਨਮ ਹੋਇਆ ਸੀ, ਬਾਪੂ ਨੇ ਬੜੀਆਂ ਖੁਸ਼ੀਆਂ ਮਨਾਈਆਂ ਬ੍ਰਿਜ ਮੋਹਨ ਜੀ ਨੇ, ਔਰ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਦੀ ਪਰਵਰਿਸ਼ ਸ਼ੁਰੂ ਕੀਤੀ। ਬੜੀ ਚੰਗੀ ਚੱਲਦੀ ਸੀ ਸਾਰੀ ਜ਼ਿੰਦਗੀ, ਪਰ ਵਕਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀਗਾ। ਜਦੋਂ ਬੱਚੇ ਜਵਾਨ ਹੋ ਗਏ, ਸੰਧਿਆ ਦਾ ਵਿਆਹ ਕਰਤਾ, ਬੇਟੇ ਦਾ ਰਿਸ਼ਤਾ ਕਰਤਾ, ਉਹਦਾ ਵੀ ਵਿਆਹ ਕਰਨਾ ਸੀਗਾ। ਬਸ ਐਸਾ ਭਾਣਾ ਵਰਤਿਆ। ਪਹਿਲਾਂ ਤਾਂ ਬ੍ਰਿਜ ਮੋਹਨ ਜੀ ਦੀ ਵਾਈਫ ਉਹ ਤੁਰ ਗਏ ਇਸ ਦੁਨੀਆ ਤੋਂ, ਹਾਂਜੀ, ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਬੇਟਾ ਤੁਰ ਗਿਆ, ਉਹਨੂੰ ਸਾਇਲੈਂਟ ਅਟੈਕ ਆ ਗਿਆ। ਜਿਹਨੇ ਇਸ ਘਰ ਦਾ ਦਾਰੋਮਦਾਰ ਆਪਣੇ ਮੋਢਿਆਂ ਤੇ ਚੱਕਣਾ ਸੀਗਾ, ਜਿਹਨੇ ਹੁਣ ਤਰੱਕੀਆਂ ਕਰਨੀਆਂ ਸੀ, ਜਿਹਨੇ ਆਪਣੀਆਂ ਭੈਣਾਂ ਨੂੰ, ਆਪਣੇ ਮਾਂ ਪਿਓ ਨੂੰ ਸੁੱਖ ਦੇਣਾ ਸੀ, ਫਿਰ ਉਹ ਤੁਰ ਗਿਆ। ਤੇ ਉਹਦੇ ਜਾਣ ਤੋਂ ਬਾਅਦ ਬਸ ਫਿਰ ਤਾਂ ਘਰ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਚਲੇ ਗਏ। ਕੋਮਲ ਤਾਂ ਆਪਣੀ ਮਾਂ ਦੀ ਮੌਤ ਤੋਂ ਬਾਅਦ ਬਿਲਕੁਲ ਹੀ ਮੰਜੇ ਨਾਲ ਜੁੜ ਗਈ। ਕੋਈ ਸੋਝੀ ਨਹੀਂ ਕੋਮਲ ਨੂੰ, ਅੱਠਵੀਂ ਤੱਕ ਪੜ੍ਹੀ ਹੋਈ ਆ, ਪਰ ਹੁਣ ਤਾਂ ਨਾ ਨਹਾਉਣ ਦੀ, ਧੋਣ ਦੀ, ਕੱਪੜੇ ਪਹਿਨਣ ਦੀ, ਖਾਣ ਪੀਣ ਦੀ ਕੋਈ ਸੋਝੀ ਸਮਝ ਨਹੀਂ। ਦੋਨੇ ਬਾਪ ਬੇਟੀ ਹੋਈ ਆ ਘਰ ਦੇ ਵਿੱਚ, ਬ੍ਰਿਜਮੋਹਨ ਜੀ ਤੇ ਕੋਮਲ, ਕਿਉਂਕਿ ਸੰਧਿਆ ਦੀ ਮੈਰਿਜ ਹੋਈ ਹੋਈ ਆ, ਇਹ ਲੁਧਿਆਣੇ ਰਹਿੰਦੀ ਹੈ, ਵਿੱਚੋਂ ਟਾਈਮ ਕੱਢ ਕੇ ਜਿਵੇਂ ਨਾ ਜਿਵੇਂ ਕਿਤੇ ਜਾਂਦੀ ਹੈ ਮਗਰ। ਪਰ ਜੋ ਚੀਜ਼ਾਂ ਮਾਂ ਨੇ ਕਰਨੀਆਂ ਸੀ ਜਾਂ ਕੋਮਲ ਠੀਕ ਹੁੰਦੀ ਜੇ ਇਹਨੇ ਖੁਦ ਕਰਨੀਆਂ ਸੀ, ਤੇ ਜਾਂ ਇਹਨਾਂ ਦੇ ਭਰਾ ਨੇ ਜੇ ਉਹ ਹੁੰਦਾ ਉਹਨੇ ਕਰਨੀਆਂ ਸੀ, ਉਹ ਹੁਣ ਕੌਣ ਕਰੇ? ਤੇ ਜਿਹੜਾ ਹੌਸਲਾ ਬ੍ਰਿਜ ਮੋਹਨ ਜੀ ਨੂੰ ਪੁੱਤ ਦਾ ਮਿਲਣਾ ਸੀਗਾ, ਉਹ ਹੁਣ ਕਿੱਥੋਂ ਮਿਲੇ? ਬਸ ਅਰਦਾਸ ਕਰਿਓ। ਅੱਜ ਸਾਡੇ ਟੀਮ ਦੇ ਮੈਂਬਰ ਰਿਤਕ, ਸਾਡਾ ਛੋਟਾ ਭਰਾ, ਇਹ ਲੈ ਕੇ ਆਇਆ ਇਸ ਪਰਿਵਾਰ ਨੂੰ ਜਾ ਕੇ, ਕਿਉਂਕਿ ਸਾਡੀ ਕਾਫੀ ਦਿਨਾਂ ਤੋਂ ਗੱਲ ਚੱਲਦੀ ਸੀ। ਜਿਵੇਂ ਕਿ ਤੁਸੀਂ ਪਬਲਿਕ ਵੀਡੀਓ ਦੇਖੋ, ਜਿਹੜੀਆਂ ਸਾਨੂੰ ਉੱਥੋਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਸੀ।
ਤੁਸੀਂ ਦੇਖ ਸਕਦੇ ਆ, ਤੁਸੀਂ ਆ ਕੇ ਦੇਖਿਓ, ਇਹਦੇ ਵਾਲ ਨਾ ਇਕੱਠੇ ਹੋ ਗਏ ਲੰਮੇ ਪੈਣ, ਕਿਉਂਕਿ ਹਰ ਵਾਰੀ ਇਹ ਨਹਾਉਣ ਨਹੀਂ ਸੀ ਦਿੰਦੀ। ਕੋਈ ਨਹੀਂ ਪਤਾ ਪੈ ਜਾ। ਹਰ ਵਾਰ ਇਹ ਬੱਚੀ ਨਹਾਉਣ ਨਹੀਂ ਦਿੰਦੀ ਹੈਗੀ। ਤੇ ਜੇ ਇਸ ਕਮਰੇ 'ਚ ਇਹਨੂੰ ਕੱਢਿਆ, ਉਹ 'ਚ ਇਹਦੇ ਬਾਥਰੂਮ ਦੀ ਸਮੈਲ ਆਉਂਦੀ ਹੈ, ਕਿਉਂਕਿ ਇਹ ਕਿਸੇ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ ਹੈਗੀ। ਤੇ ਮੇਰੀ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਮੌਕੇ ਤੇ ਆ ਕੇ ਦੇਖ ਸਕਦੇ ਆ।
ਫਿਰ ਸਾਤੋਂ ਸਮਾਂ ਨਹੀਂ ਸੀ ਨਿਕਲ ਪਾ ਰਿਹਾ, ਜਾ ਨਹੀਂ ਸੀ ਪਾ- ਹੋ ਰਹੇ ਅਸੀਂ, ਕਿਉਂਕਿ ਅਸੀਂ ਵੀ ਸਾਰਾ ਦਿਨ ਕਿਤੇ ਇੱਧਰ ਕਿਤੇ ਉੱਧਰ ਸੀ। ਤਾਂ ਫਿਰ ਰਿਤਕ ਦੀ ਡਿਊਟੀ ਲਾਈ ਸੀ ਵੀ ਵੀਰੇ ਤੂੰ ਲੈ ਆ ਜਾ ਕੇ, ਹਨਾ, ਪਰਿਵਾਰ ਨੂੰ ਲੋੜਵੰਦ ਆ, ਕਿਉਂਕਿ ਬੱਚੀ ਦੀ ਹਾਲਤ ਠੀਕ ਨਹੀਂ ਸੀ, ਹੋਰ ਵੀਕ ਹੋਈ ਜਾਂਦੀ ਹੈ ਬਹੁਤ ਜ਼ਿਆਦਾ। ਤਾਂ ਅੱਜ ਰਿਤਕ ਰਿਤਕ ਕਿੱਥੋਂ ਲੈ ਕੇ ਆਏ ਪੁੱਤ ਫਿਰ ਜਾ ਕੇ? ਗਰਾਇਆ ਖਾਸ ਸ਼ਹਿਰ ਤੋਂ?
ਸ਼ਹਿਰ, ਹਾਂਜੀ, ਨਾਲ ਹੀ ਟਰਨ ਕਰਕੇ ਆਈ ਅੰਦਰ, ਥੋੜ੍ਹਾ ਜਿਹਾ ਅੰਦਰ ਪਿੰਡ 'ਚ ਜਾ ਕੇ ਆਈ।
ਕੀ ਮਾਹੌਲ ਸੀ ਘਰ ਦਾ, ਕਿਵੇਂ ਸੀ?
ਮਾਹੌਲ ਬਈ ਆਹੀ ਬਸ ਪਿਓ ਹੀ ਰਹਿ ਰਹੇ ਸੀਗੇ ਜੀ, ਮੈਂ ਕੋਈ ਹੈ ਨਹੀਂ ਅੱਗੇ ਪਿੱਛੇ। ਨਹਾਤੇ ਨਹਾਤੇ ਨੂੰ ਵੀ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਭੈਣ ਨੂੰ, ਤੇ ਰਾਤ ਵੀ ਹੋ ਗਈ ਸੀਗੇ ਭਾਈ।
ਘਰ ਦੇ ਵਿੱਚ ਵੀ ਉਵੇਂ ਕੱਪੜੇ ਗੰਦੇ ਗੁੰਦੇ ਸਾਰੇ ਢੇਰ ਲੱਗੇ ਪਏ।
ਹਾਂਜੀ। ਹਾਂਜੀ ਹਾਂਜੀ।
ਕਰਿਓ ਜੀ ਅਰਦਾਸ, ਦਿਓ ਜੀ ਅਸੀਸ ਸਾਡੀ ਇਸ ਧੀ ਵਾਸਤੇ ਤੇ ਬਾਪੂ ਬ੍ਰਿਜ ਮੋਹਨ ਵਾਸਤੇ। ਗੁਰਾਇਆਂ ਤੋਂ, ਜਲੰਧਰ ਜ਼ਿਲ੍ਹੇ ਤੋਂ ਅੱਜ ਇਹ ਪਰਿਵਾਰ ਸਾਡੇ ਕੋਲੇ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।